ਬਾਕੀ ਖੁਸ਼ ਰਹੋ।
ਅਕਾਲ ਜੀ ਸਾਰਿਆਂ ਨੂੰ, ਹੋਪਸ ਸਾਰਿਆਂ ਨੇ ਤੁਸੀਂ ਫਰੈਂਡਸ ਘੈਂਟ ਹੋਵੋਗੇ। ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਘੈਂਟ ਜੇ ਵਲੌਗ ਦੀ ਤੇ ਅਸੀਂ ਚੱਲੇ ਸੀਗੇ ਰੈਡੀ ਹੋ ਕੇ। ਕਿੱਥੇ ਚੱਲੇ ਆ ਤੁਹਾਨੂੰ ਪਤਾ ਲੱਗੂਗਾ ਅਸੀਂ ਕਿਸ ਕਿਸ ਨੂੰ ਮਿਲਣ ਚੱਲੇ ਆ। ਤੇ ਮੈਂ ਤੇ ਮੀਤ ਹੋ ਗਏ ਸੀ ਰੈਡੀ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਗੱਡੀ 'ਚ ਬੈਠ ਗਏ ਸੀਗੇ। ਤੇ ਬਾਕੀ ਤੁਹਾਨੂੰ ਪਤਾ ਲੱਗੂ ਅੱਗੇ, ਵਲੌਗ ਪੂਰਾ ਦੇਖਿਓ, ਸਕਿਪ ਨਾ ਕਰਿਓ ਬਿਲਕੁਲ ਵੀ। ਅਸੀਂ ਕਿਹਨੂੰ ਮਿਲਦੇ ਆ ਤੁਸੀਂ ਦੇਖਿਓ।
ਨਿੱਤ ਰਾਹ ਨਿਹਾਲਾਂ ਚ ਗੂੰਜਦੀ ਏ ਤੇਰੀ ਆਖੀ ਗੱਲ ਮੈਨੂੰ ਆਹੀ, ਤੇਰੇ ਨਾਲ ਰਹੂੰਗੀ ਮੈਂ ਸਾਰੀ ਉਮਰ ਜੱਟੀ ਗੱਲਾਹੀ।
ਜੀ ਫਰੈਂਡਸ, ਤੇ ਫਾਈਨਲੀ ਅਸੀਂ ਮੁਲਤਾਨੀਆਂ 'ਚ ਐਂਟਰ ਹੋ ਗਏ ਆ ਤੇ ਅਸੀਂ ਮਿਲਣ ਚੱਲੇ ਹਾਂ ਅੱਜ Sonu Kaur ਨੂੰ, ਠੀਕ ਹੈ ਜੀ। ਸੋ ਵਲੌਗ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਵਲੌਗ ਨੂੰ ਪੂਰਾ ਦੇਖਿਓ ਤੇ ਆਪਾਂ ਪਹੁੰਚਣ ਵਾਲੇ ਹੀ ਆ Sonu Kaur ਕੋਲੇ, ਠੀਕ ਹੈ ਜੀ। ਸੋ ਵਲੌਗ ਨੂੰ ਪੂਰਾ ਦੇਖਿਓ। ਇਹ ਹੈਗਾ ਬੀੜ ਦਾ ਚਿੜੀਆ ਘਰ। ਫਾਈਨਲੀ ਫਰੈਂਡਸ, ਆਪਾਂ ਪਹੁੰਚ ਗਏ ਸੀਗੇ Sonu Kaur ਕੋਲੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਪਾਂ ਬਾਹਰ ਗਏ ਤੇ ਆਪਾਂ ਬੁਲਾਇਆ ਤੇ ਉਹਨਾਂ ਦੀ ਫੈਮਿਲੀ ਨੇ ਵੀ ਬਹੁਤ ਵਧੀਆ ਆਪਾਂ ਨੂੰ ਬੁਲਾਇਆ, ਠੀਕ ਹੈ ਜੀ। ਤੇ ਫੈਮਿਲੀ ਬਹੁਤ ਖੁਸ਼ ਹੋਈ ਆਪਾਂ ਨੂੰ ਮਿਲ ਕੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਉਹਨਾਂ ਨੂੰ ਮਿਲ ਕੇ, ਠੀਕ ਹੈ ਜੀ। ਫਿਰ ਅਸੀਂ ਗਏ ਅੰਦਰ ਤੇ ਬਾਅਦ ਆਪਾਂ ਮਿਲੇ Sonu Kaur ਦੇ ਸਿਸਟਰ ਜੋ ਕਿ ਨਿਊਲੀ ਮੈਰਿਡ ਹੋਏ ਆ, ਠੀਕ ਹੈ ਜੀ। ਉਹਨਾਂ ਨੂੰ ਵੀ ਮਿਲੇ ਆਪਾਂ, ਉਹਨਾਂ ਦੇ ਬਹੁਤ ਵਧੀਆ ਨੇਚਰ ਆ। ਸੋ ਕਿੱਥੇ ਹੋ ਫਿਰ?
ਅਸੀਂ ਆਏ ਜੀ Sonu Kaur.
Sonu Kaur ਨੂੰ ਮਿਲਣ ਆਏ।
ਭੈਣ Sonu Kaur ਕੋਲ।
ਹੈਲੋ ਜੀ।
ਹਾਂਜੀ, ਤੇ ਆਪਣੇ ਘਰੇ ਆਏ ਸੀ ਸਰਬ ਦੀਦੀ ਤੇ ਸਾਰਿਆਂ ਨੇ ਇਹਨਾਂ ਦੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਪੋਰਟ। ਇਹਨਾਂ ਦਾ ਵਲੌਗ ਦੇਖਿਆ ਕਰੋ ਤੇ ਇਹਨਾਂ ਦਾ ਅੱਜ ਦਾ ਵਲੌਗ ਦੇਖਿਓ ਕਿ ਇਹ ਆਪਣੇ ਘਰੇ ਮਿਲਣ ਆਏ ਆਪਾਂ ਨੂੰ। ਤੇ ਦੂਜੀ ਵਾਰ ਆ ਗਏ ਨਾ ਦੀਦੀ?
ਦੂਜੀ ਵਾਰ।
ਦੂਜੀ ਵਾਰ ਆਇਓ, ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਨਾ ਜੀ, ਇਹ ਰਸਤਾ ਭੁੱਲ ਗਏ ਸੀ, ਆਪੇ ਆ ਗਏ।
ਕਿਵੇਂ ਲੱਗਿਆ ਹੋਰ ਆ ਕੇ? ਤੇ ਸਾਰਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਦੀਦੀ ਨੂੰ।
ਤੇ ਬਾਕੀ
ਇਹਨਾਂ ਦੇ ਚੈਨਲ ਤੇ ਵਲੌਗ ਜ਼ਰੂਰ ਦੇਖਿਆ ਕਰੋ, ਆਪਣੇ ਵਲੌਗ ਤੁਸੀਂ ਦੇਖਦੇ ਹੀ ਰਹਿੰਦੇ ਆ। ਬਹੁਤ ਰੋਸਟ
ਸੁਣ ਗਏ? ਰੋਸਟ ਤਾਂ ਸਾਰਿਆਂ ਨੂੰ ਹੀ ਕਰਦੇ ਆ ਬਈ, ਐ ਨਾ ਕਰਿਆ ਕਰੋ।
ਹੁਣ ਤੁਸੀਂ ਆਏ ਸਾਡੇ ਕੋਲ।
ਤੁਸੀਂ ਆਏ ਸਾਡੇ ਕੋਲ। ਚਲੋ ਕੋਈ ਗੱਲ ਨਹੀਂ, ਜਲਦੀ ਟੂਰ ਕੱਢਾਂਗੇ ਅਸੀਂ ਬਾਹਰ।
ਹਾਂਜੀ।
Sonu Kaur ਨੂੰ ਸ਼ਿਮਲੇ ਲੈ ਕੇ ਜਾਵਾਂਗੇ।
ਸ਼ਿਮਲੇ ਦਾ ਵਲੌਗ ਜ਼ਰੂਰ ਦੇਖਿਓ ਸਾਡਾ।
ਸਹੀ ਗੱਲ ਜੀ ਫਰੈਂਡਸ, ਤੇ ਆਪਾਂ ਚੱਲੇ ਸੀਗੇ ਹੁਣ ਵਾਪਸ, ਠੀਕ ਹੈ ਜੀ। ਸੋ ਸਾਰਿਆਂ ਨੂੰ ਬਾਏ ਬਾਏ, ਟਾਟਾ। ਆਪਾਂ ਆਪਦੇ ਆਪਣੀ ਕਰ ਲੈਂਦੇ ਆ, Sonu Kaur ਦਾ ਸਾਹਮਣੇ ਖੜੀ ਆ ਇੱਧਰ।
ਬਾਏ ਜੀ।
ਬਾਏ, ਸੋ ਮਿਲਦੇ ਆਪਾਂ।
Thank you only.